ਦੋ ਮੁੱਦਿਆਂ ਤੇ ਗੱਲਬਾਤ ਕਰਨੀ ਅੱਜ ਤਾਂ, ਜੋ ਸਿੱਖ ਕੌਮ ਦੇ ਵਿੱਚ ਪੰਜਾਬ ਦੇ ਵਿੱਚ ਘਾਣ ਹੋ ਰਿਹਾ ਹੈ ਸਿੱਖਾਂ ਦਾ, ਜੋ ਹਿਮਾਚਲ ਦੇ ਵਿੱਚ ਘਾਣ ਹੋ ਰਿਹਾ ਹੈਗਾ, ਗੁੰਡਾਗਰਦੀ ਹੋ ਰਹੀ ਹੈ, ਨੰਗਾ ਨਾਚ ਹੋ ਰਿਹਾ ਹੈਗਾ, ਪੰਜਾਬ ਦੇ ਵਿੱਚ ਨੰਗਾ ਨਾਚ ਹੋ ਰਿਹਾ ਹੈਗਾ। ਉਧਰ ਹਿਮਾਚਲ ਵਾਲਿਆਂ ਨੇ ਪੁਲਿਸ ਦੀਆਂ ਜਿਹੜੀਆਂ ਬਾਗਡੋਰਾਂ ਨੇ ਖੁੱਲ੍ਹੀਆਂ ਛੱਡ ਦਿੱਤੀਆਂ, ਇੱਧਰੋਂ ਪੰਜਾਬ ਵਾਲਿਆਂ ਨੇ ਛੱਡ ਦਿੱਤੀਆਂ। ਤੇ ਹੁਣ ਤੁਸੀਂ ਇਹਦਾ ਧਿਆਨ ਦੇ ਨਾਲ ਗੱਲਬਾਤ ਸੁਣਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਸਿੱਖ ਕੌਮ ਦੇ ਪੁੱਤਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਐਨ ਐਸ ਏ ਦੇ ਤਹਿਤ ਸਾਥੀ ਪੰਜਾਬ ਲਿਆਂਦੇ ਗਏ ਨੇ, ਕਿਹੜੇ ਕਿਹੜੇ ਸਾਥੀ ਲਿਆਂਦੇ ਆ, ਕੀ ਕੁਝ ਹੋਇਆ। ਪਹਿਲਾਂ ਉਸ ਤੋਂ ਪਹਿਲਾਂ ਆਪਾਂ ਹਿਮਾਚਲ ਦੀ ਗੱਲ ਕਰ ਲਈਏ। ਹਿਮਾਚਲ ਦੇ ਵਿੱਚ ਜੋ ਇੱਕ ਸਿੱਖ ਇੱਥੋਂ ਜਾਂਦੇ ਨੇ ਬੱਚੇ, ਚਾਹੇ ਪੰਜਾਬੀ ਆ, ਜਿਹੜਾ ਕਿ ਸੰਤ ਭਿੰਡਰਾਂ ਵਾਲਿਆਂ ਨੂੰ ਪਿਆਰ ਕਰਦਾ, ਉਹ ਵੀਡੀਓ ਵੀ ਜ਼ਰੂਰ ਸੁਣ ਲਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਸੰਤਾਂ ਦਾ ਜਿਹੜਾ ਝੰਡਾ ਸੀ, ਜਿਹੜੀ ਕਿ ਤਸਵੀਰ ਬਣੀ ਹੋਈ ਸੀ ਸੰਤਾਂ ਦੀ ਤੇ ਰਾਜ ਕਰੇਗਾ ਖਾਲਸਾ ਲਿਖਿਆ ਹੋਇਆ ਸੀ, ਪੁਲਿਸ ਨੇ ਗੁੰਡਾਗਰਦੀ ਕਰਦੇ ਹੋਏ ਉਸ ਨੌਜਵਾਨ ਨੂੰ ਕੁੱਟਿਆ, ਕੁੱਟ ਕੇ ਜਿਹੜਾ ਝੰਡੇ ਦੀ ਬੇਅਦਬੀ ਕੀਤੀ, ਪੈਰਾਂ ਥੱਲੇ ਲਤਾੜਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਉਹਦੇ ਉੱਤੇ ਪਰਚਾ ਦਰਜ ਕਰ ਦਿੱਤਾ। ਤੇ ਇਹਦਾ ਮੁੱਦਾ ਕੀ ਉੱਠਿਆ ਤੇ ਸੰਸਦ ਜਿਹੜਾ ਵਿਧਾਨ ਸਭਾ ਦੇ ਵਿੱਚ ਆ, ਉੱਥੇ ਹਿਮਾਚਲ ਦੇ ਵਿੱਚ ਮੁੱਦਾ ਉਠਾਇਆ ਕੋਈ ਸੂਦ ਸੂਦ ਆ। ਤੇ ਇਸ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਮਾਂ ਗੀ ਇਹਨਾਂ ਦੀ ਜਾਂ ਭੈਣ ਕਾਲੀ ਇਹਨਾਂ ਦੀ ਕੰਗਣਾ ਰਣੌਤ ਆ, ਉਹਨੇ ਵੀ ਬੜਾ ਜਿਹੜਾ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਿਆ। ਇਹ ਹਿਮਾਚਲ ਦੇ ਲੋਕ ਉਹ ਲੋਕ ਨੇ, ਇਹ ਉਹ ਪਹਾੜੀ ਰਾਜੇ ਨੇ ਜਿਨ੍ਹਾਂ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਨੇ ਬਾਰਾਂ ਜੰਗਾਂ ਲੜੀਆਂ ਸੀ। ਸਭ ਤੋਂ ਵੱਧ ਘਾਣ ਇਹਨਾਂ ਨੇ ਸਿੱਖ ਕੌਮ ਦਾ ਕੀਤਾ ਸੀ। ਸਭ ਤੋਂ ਵੱਧ ਗੁਰੂ ਗੋਬਿੰਦ ਸਿੰਘ ਦੇ ਨਾਲ ਆਡਾ ਲਾਉਣ ਵਾਲੇ ਪਹਾੜੀ ਲੋਕ ਨੇ ਇਹ। ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਅਸੀਂ ਆਪਣੇ ਕਹਿ ਦਿੰਦੇ ਹਾਂ ਜੀ ਸਾਡੇ ਛੋਟੇ ਭਰਾ, ਵੱਡਾ ਭਰਾ, ਇੱਥੇ ਕੋਈ ਭਰਾ ਭਰੂ ਨਹੀਂ, ਸਿੱਧੀ ਗੱਲ ਆ। ਜਿੰਨਾ ਚਿਰ ਕੋਈ ਸਹੀ ਚੱਲਦਾ ਉਹਨਾਂ ਤੇ ਕੀ ਭਰਾ ਹੁੰਦਾਗਾ। ਜਦੋਂ ਦਫਾੜ ਪੈ ਜੇ, ਜਦੋਂ ਭਰਾ ਹੀ ਕਹਿ ਦੇ ਕਿ ਮੈਂ ਭਰਾ ਦਾ ਖੂਨ ਪੀਣਾਗਾ, ਤੇ ਉਹ ਭਰਾ ਕਾਹਦਾ ਗਾ, ਉਹ ਦੁਸ਼ਮਣ ਆ। ਇੱਥੇ ਦੇਖ ਰਹੇ ਹਾਂ ਕਿ ਸਾਡੇ ਦੇ ਨਾਲ ਕੀ ਹੋ ਰਿਹਾ ਗਾ। ਤੇ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਮਾ ਦਲ ਖਾਲਸਾ ਦੇ ਆਗੂਆਂ ਦੇ, ਖਾਸ ਕਰਕੇ ਮੈਂ ਉਹਨਾਂ ਨੂੰ ਸਲੂਟ ਕਰਦਾ ਉਹਨਾਂ ਨੌਜਵਾਨਾਂ ਦੇ ਅੱਗੇ ਜਿਨ੍ਹਾਂ ਨੇ ਕਿ ਪੰਜਾਬ ਦੇ ਬੱਸਾਂ ਉੱਤੇ ਜਿਹੜੀਆਂ ਪੰਜਾਬ ਦੇ ਵਿੱਚ ਆਉਂਦੀਆਂ ਸੀ, ਹਿਮਾਚਲ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾ ਕੇ ਦੱਸ ਦਿੱਤਾ ਕਿ ਸਿੱਖ ਜਿਉਂਦੇ ਆ, ਮਰੇ ਨਹੀਂ। ਤੇ ਫਿਰ ਸਾਡੇ ਇੱਥੋਂ ਹੀ ਗੋਲ ਦਮਾਲੇ ਵਾਲਾ ਭਾਟੜਾ ਹਰਜੀਤਾ, ਹਰਜੀਤਾ ਆਰਐਸਐਸ ਦਾ ਜਾ ਕੇ ਉੱਥੇ ਬੈਠ ਗਿਆ ਉਹ ਭਾਟੜੇ ਦੇ ਨਾਲ, ਦੋਨੇ ਭਾਟੜੇ ਇਕੱਠੇ ਹੋ ਗਏ ਤੇ ਰੱਖ ਕੇ ਕਿਰਪਾਨ ਬੰਨ੍ਹ ਕੇ ਦਮਾਲਾ। ਆਰਐਸਐਸ ਦਾ ਪਾਲਤੂ ਹਰਜੀਤੇ ਨੂੰ ਪੁੱਛਣਾ ਹੋਵੇ ਕਿ ਤੂੰ ਥਾਂ ਥਾਂ ਤੇ ਪਹੁੰਚ ਜਾਨਾਗਾ ਤੇ ਸਿੱਖ ਕੌਮ ਦੀਆਂ ਜੜ੍ਹਾਂ 'ਚ ਤੇਲ ਦੇ ਕੇ ਸਿੱਖ ਕੌਮ ਦਾ ਘਾਣ ਕਰਨ ਵਾਲਿਆ, ਕਿ ਤੁਸੀਂ ਇਹ ਦੁਸ਼ਮਣ ਪੈਦਾ ਤੁਸੀਂ ਹੋ ਗਏ ਮਸੰਦ, ਠੀਕ ਆ, ਪਰ ਤੁਸੀਂ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਨਾ ਛਿੜਕੋ। ਉਹ ਤਾਂ ਜ਼ੁਲਮ ਕਰ ਰਹੇ ਆ, ਤੁਸੀਂ ਆਪਣੇ ਨਾ ਜ਼ੁਲਮ ਕਰੋ। ਹੁਣ ਉੱਥੇ ਦਾ ਝੱਟ ਪਹੁੰਚ ਗਿਆ। ਇਹ ਸਿੱਖਾਂ ਦਾ ਇੱਥੇ ਘਾਣ ਹੋ ਰਿਹਾਗਾ, ਸਿੱਖ ਨੌਜਵਾਨਾਂ ਦਾ ਐਨਕਾਊਂਟਰ ਹੋ ਰਿਹਾਗਾ, ਉੱਥੇ ਹਰਜੀਤੇ ਵਰਗਿਆਂ ਦੀ ਬੋਲਤੀ ਬੰਦ ਆ, ਕਿਉਂਕਿ ਆਰਐਸਐਸ ਦੇ ਪਾਲਤੂ ਆ। ਤੇ ਹੁਣ ਕਹਿੰਦੇ ਜੀ ਅਸੀਂ ਪੰਜਾਬ ਸਰਕਾਰ ਨਾਲ ਗੱਲ ਕਰਾਂਗੇ। ਗੱਲ ਕੀ ਕਰਨੀ ਆ? ਮੈਂ ਤਾਂ ਇਹ ਕਹਿਣਾ ਕਿ ਸਿੱਖਾਂ ਨੂੰ ਖੜਾ ਕੇ ਲਾਈਨ ਦੇ ਵਿੱਚ ਸਾਰਿਆਂ ਨੂੰ ਮਾਰ ਦਿਓ, ਤਾਂ ਇਹੀ ਗੱਲ ਆ, ਹੋਰ ਤੁਸੀਂ ਗੱਲ ਕੀ ਕਰਨੀ ਆ? ਪਹਿਲਾਂ ਪੰਜਾਬ ਦੇ ਵਿੱਚ ਸਿੱਖਾਂ ਦਾ ਐਨਕਾਊਂਟਰ ਹੋ ਰਿਹਾਗਾ ਤੇ ਤੁਸੀਂ ਉਧਰ ਦੱਬੀ ਜਾ ਰਹੇ ਹੋ, ਉਧਰ ਦਿੱਲੀ ਦੇ ਵਿੱਚ ਹੋ ਰਿਹਾਗਾ। ਇਹ ਮਾਹੌਲ ਤੁਸੀਂ ਵਿਗਾੜ ਰਹੇ ਹੋ। ਇਹ ਜਿਹੜਾ ਮਾਹੌਲ ਆ ਪੰਜਾਬ ਦਾ, ਇਹ ਤੁਸੀਂ ਅੱਗ ਲਾਉਣ ਦੀ ਕੋਸ਼ਿਸ਼ ਹਰਜੀਤੇ ਵਰਗੇ ਜਾਂ ਬੀਜੇਪੀ ਦੇ ਆਰਐਸਐਸ ਦੇ ਆਗੂ ਇਹ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਪੰਜਾਬ ਦੇ ਨੂੰ। ਹੱਸਦਾ ਵਸਦਾ ਪੰਜਾਬ ਪਹਿਲਾਂ ਵੀ ਇਹਨਾਂ ਲੋਕਾਂ ਨੇ ਜਿਹੜਾ ਅੱਗ ਲਾਈ ਸੀ, ਇਹ ਸੰਤਾਂ ਤੇ ਨਾਂ ਲੈਂਦੇ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ। ਸੰਤਾਂ ਨੇ ਕਦੇ ਪਹਿਲ ਨਹੀਂ ਕੀਤੀ ਸੀ, ਸੰਤਾਂ ਨੇ ਕਦੇ ਲੜਾਈ ਨਹੀਂ ਕੀਤੀ ਸੀ, ਕਦੇ ਦੇ ਉਹਨਾਂ ਤੇ ਕਦੇ ਕੋਈ ਪਰਚਾ ਦਰਜ ਨਹੀਂ ਸੰਤਾਂ ਤੇ। ਜੇ ਲੜਾਈ ਕਰੀ ਹੁੰਦੀ ਤਾਂ ਪਰਚਾ ਦਰਜ ਹੁੰਦਾ। ਤੇ ਇੰਦਰਾ ਗਾਂਧੀ ਨੇ ਸਭ ਤੋਂ ਪਹਿਲਾਂ ਪੰਗਾ ਲਿਆ ਸਿੱਖਾਂ ਦੇ ਨਾਲ। ਤੇ ਅੱਜ ਇੱਕ ਉੱਥੇ ਬੀਬੀ ਸੀ, ਅ- ਅਰੀਨਾ ਸੀ, ਕੁਮਾਰੀ ਪਤਾ ਨਹੀਂ ਕੀ ਸੀ, ਉਹ ਕਹਿੰਦੀ ਸਿੱਖਾਂ ਦੇ ਲਈ ਤਾਂ ਕਹਿੰਦੀ ਇੰਦਰਾ ਦੀ ਬਹੁਤ ਵੱਡੀ ਦੇਣ ਆ। ਹਾਂ ਬੀਬਾ, ਇਹ ਦੇਣ ਆ, ਦਰਬਾਰ ਸਾਹਿਬ ਸਿੱਖਾਂ ਦਾ ਢਾਹ ਦੇਵੇ, ਸਿੱਖਾਂ ਦੇ ਬੱਚਿਆਂ ਨੂੰ ਕੋਹ ਕੋਹ ਕੇ ਫੌਜੀ ਮਾਰਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਵੱਜਣਾ, ਦਰਬਾਰ ਸਾਹਿਬ ਸਾਡਾ ਢਾਇਆ ਜਾਵੇ, ਅਕਾਲ ਤਖਤ ਸਾਡਾ ਢਾਇਆ ਜਾਵੇ, ਸਾਡੇ ਨੌਜਵਾਨਾਂ ਨੂੰ ਚੁਣ ਚੁਣ ਕੇ ਪੰਜਾਬ ਦੇ ਵਿੱਚੋਂ ਮਾਰਿਆ ਜਾਵੇ, ਦਿੱਲੀ ਦੇ ਵਿੱਚ ਸਿੱਖਾਂ ਦਾ ਕੋਹ ਕੋਹ ਕੇ ਘਾਣ ਕਰਕੇ ਉਹਨਾਂ ਦੇ ਘਰਾਂ ਚੋਂ ਕੱਢ ਕੱਢ ਕੇ ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਅੱਗਾਂ ਲਾਈਆਂ ਜਾਣ, ਇਹ ਦੇਣ ਆ ਇੰਦਰਾ ਗਾਂਧੀ ਪਾਪਣ ਦੀ। ਹੁਣ ਕਈ ਕਹਿੰਦਾ, ਇੱਥੇ ਇੱਕ ਪ੍ਰੋਫੈਸਰ ਸੀ ਉਹ ਬੀਜੇਪੀ ਦਾ, ਕਹਿੰਦਾ ਸੰਤਾਂ ਨੇ ਕਦੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਖਾਲਿਸਤਾਨ ਸੰਤਾਂ ਨੇ ਕਿਹਾਗਾ ਕਿ ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ ਜਿਸ ਦਿਨ ਇਹ ਪਾਪ ਦੀ ਜੰਜ ਦੇ ਵਿੱਚ ਚੜ੍ਹ ਕੇ ਆ ਕੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ, ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ, ਉਸ ਦਿਨ ਖਾਲਿਸਤਾਨ ਦੀ ਨੀਂਹ ਟਿਕ ਜੂਗੀ। ਇਹ ਸੰਤਾਂ ਦੇ ਬੋਲ ਨੇ। ਜੇਕਰ ਲੋਕਾਂ ਦੇ ਕੰਨਾਂ ਦੇ ਵਿੱਚ ਨਹੀਂ ਸੁਣਦਾ ਕਿਸੇ ਨੂੰ, ਉਹ ਅਸੀਂ ਮਸ਼ੀਨਾਂ ਮਸ਼ੂਨਾਂ ਲਾ ਦਿੰਦੇ ਹਾਂ ਭਾਈ, ਤੁਹਾਨੂੰ ਸੁਣਾ ਦਿੰਦੇ ਹਾਂ ਸੰਤਾਂ ਦੇ ਬੋਲ।
ਹੁਣ ਲੋਕਾਂ ਨੇ ਇਹ ਇਹ ਜਿਹੜੇ ਕਿ ਇਹਨਾਂ ਦੇ ਅੰਦਰ ਜਿਹੜਾ ਖੂਨ ਆ, ਉਹੀ ਰਾਜਿਆਂ ਦਾ, ਪਹਾੜੀ ਰਾਜਿਆਂ ਦਾ ਭਰਿਆ ਪਿਆ ਹੈਗਾ। ਕਹਿੰਦੇ ਜੀ ਸਿੱਖ ਇੱਥੇ ਆ ਤਾਂ ਜਾਣ, ਪਰ ਅਸੀਂ ਝੰਡਾ ਨਹੀਂ ਅਲਜਾਣ ਦਿੰਦੇ। ਮੈਂ ਸਿੱਖ ਕੌਮ ਨੂੰ ਬੇਨਤੀ ਕਰਦਾ, ਜਿਹੜਾ ਵੀ ਸਿੱਖ ਸਿੰਘ ਲੱਗਦਾ ਨਾਮ ਆ, ਚਾਹੇ ਮੋਨਾ ਚਾਹੇ ਘੋਨਾ, ਹਿਮਾਚਲ ਦੇ ਵਿੱਚ ਜਾਣਾ ਬੰਦ ਕਰ ਦਿਓ। ਇਹਨਾਂ ਨੂੰ ਪਤਾ ਲੱਗ ਜੂ ਪਹਾੜੀਆਂ ਨੂੰ, ਇਹਨਾਂ ਨੂੰ ਇਹ ਤੁਹਾਡੇ ਤੋਂ ਰੁਪਈਏ ਕਮਾ ਕੇ ਖਾਂਦੇ ਆ ਤੇ ਤੁਹਾਡੇ ਉੱਤੇ ਡਾਂਗਾ ਭਰਾਉਂਦੇ ਆ। ਨਾਸਾ ਧੂੰਆਂ ਇਹਨਾਂ ਦਾ ਫੇਰ ਹੀ ਆਊਗਾ। ਤੁਸੀਂ ਜੇਕਰ ਇਹਨਾਂ ਦੇ ਜਾਂਦੇ ਹੋ, ਉੱਥੇ ਪੰਗੇ ਲੈਂਦੇ ਹੋ ਜਾ ਜਾ ਕੇ ਇਹਨਾਂ ਦੇ, ਦੱਸੋ ਤੇ ਕੀ ਤੁਸੀਂ ਟਿੰਡੀਆਂ ਲੈਣ ਜਾਂਦੇ ਹੋ? ਕੀ ਆ ਉੱਥੇ ਪਹਾੜਾਂ ਮਾਰੀ ਜਾਓ ਸਾਲਾ ਪਹਾੜਾਂ ਤੇ ਚੜ੍ਹ ਕੇ, ਕਹਿੰਦੇ ਠੰਡਾ ਇਲਾਕਾ ਹੈ। ਇੱਥੇ ਮੌਤ ਪੈਂਦੀ ਹੈ ਪੰਜਾਬ 'ਚ ਰਹਿੰਦਿਆਂ ਨੂੰ। ਕੋਈ ਦੱਖਣ ਕਿੰਨੀ ਜਾਂਦਾ, ਕੋਈ ਪਹਾੜਾਂ ਵੱਲ ਜਾਂਦਾ, ਕੋਈ ਕਿੱਧਰ ਨੂੰ ਜਾਂਦਾ, ਕੋਈ ਕਿੱਧਰ ਨੂੰ ਜਾਂਦਾ, ਕੋਈ ਕੈਨੇਡਾ ਜਾਂਦਾ, ਕੋਈ ਅਮਰੀਕਾ ਜਾਂਦਾ। ਤੁਸੀਂ ਪੰਜਾਬ ਤਾਂ ਇਹਨਾਂ ਦੇ ਹਵਾਲੇ ਕਰ ਰਹੇ ਹੋ। ਇਹਨਾਂ ਨੇ ਤਾਂ ਚੰਬਲ ਨੇ, ਇਹਨਾਂ ਨੇ ਤਾਂ ਸਿੱਖਾਂ ਉੱਤੇ ਜ਼ੁਲਮ ਕਰਨਾ ਹੀ ਆ। ਸਿੱਖਾਂ ਦੀ ਤਾਂ ਪਹਿਲਾਂ ਹੀ ਘੱਟ ਗਿਣਤੀ ਇਹਨਾਂ ਨੂੰ ਪਤਾ ਹੈਗਾ, ਪਰ ਘੱਟ ਘੁੱਟ ਗਿਣਤੀ ਕੋਈ ਨਹੀਂ, ਸਿੱਖਾਂ ਨੂੰ ਇਹ ਦਬਾ ਦਬੂ ਤਾਂ ਨਹੀਂ ਸਕਦੇ। ਠੀਕ ਆ ਕਿ ਅੱਜ ਦੂਸਰੀ ਗੱਲ, ਪੰਜਾਬ ਦੇ ਵਿੱਚ ਅੱਜ ਕੀ ਇਹਨਾਂ ਨੇ ਕਰਾ ਕਰਵਾਇਆਗਾ? ਇੱਕ ਗੱਡੀ ਉੱਤੇ ਜਾਣ ਕੇ ਇਹਨਾਂ ਨੇ ਆਪ ਹੀ ਹਮਲਾ ਕਰਵਾ ਕੇ ਬੱਸ ਉੱਤੇ ਵੀ ਸਿੱਖਾਂ ਨੂੰ ਟਾਰਗੇਟ ਕਿਵੇਂ ਕਰਨਾ, ਵੀ ਸਿੱਖ ਕਦੇ ਹੁਣ ਦੁਬਾਰੇ ਖਾਲਸਾ ਆਪਣਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਪੋਸਟਰ ਨਾਲ ਲਾ ਦੇਣਾ ਜੀ। ਕਹਿੰਦੇ ਬੱਸ ਹਿਮਾਚਲ ਦੀ ਘੇਰ ਲਈ, ਐਕਸ਼ਨ ਦਾ ਰਿਐਕਸ਼ਨ ਤਾਂ ਹੋਊਗਾ। ਅੱਜ ਹਿਮਾਚਲ ਦੀ ਬੱਸ ਘੇਰ ਲਈ, ਭੰਨ ਤੋੜ ਕੀਤੀ ਆ ਉਹਦੀ, ਤੇ ਤੁਸੀਂ ਆਲੇ ਦੀ ਭੰਨ ਤੋੜ ਵੀ ਕਰਦੇ ਹੋ, ਤੁਸੀਂ ਝੰਡੇ ਦੀ ਬੇਅਦਬੀ ਵੀ ਕਰਦੇ ਹੋ, ਤੁਸੀਂ ਪਰਚੇ ਵੀ ਪਾਉਣੇ, ਉਹ ਠੀਕ ਆ, ਉਹ ਜਾਇਜ਼ ਆ। ਇੱਥੋਂ ਦੀ ਪੁਲਿਸ ਕਹਿ ਰਹੀ ਹੈ ਜੀ ਅਸੀਂ ਜੱਟ ਦੋਸ ਝੱਟ ਦੋਸ਼ੀਆਂ ਨੂੰ ਫੜ ਲਾਂਗੇ। ਤੁਹਾਡੇ ਜਿੰਨਾ ਤੱਕ ਕੋਈ ਕੋਰਟ ਡਿਕਲੇਅਰ ਨਹੀਂ ਕਰਦੀ, ਤੁਸੀਂ ਕੌਣ ਹੁੰਦੇ ਦੋਸ਼ੀ ਕਹਿਣ ਵਾਲੇ? ਦੋਸ਼ੀ ਜਿੰਨਾ ਤੱਕ ਅਦਾਲਤ ਦੇ ਵਿੱਚ ਕੇਸ ਜਾਂਦਾ, ਅਦਾਲਤ ਉਹਨੂੰ ਬਰੀ ਕਰਦੀ ਆ, ਓਨਾ ਤੱਕ ਤੁਸੀਂ ਦੋਸ਼ੀ ਨਹੀਂ ਕਹਿ ਸਕਦੇ ਕਿਸੇ ਨੂੰ। ਇੱਕ ਇਹ ਝੱਟ ਪੁਲਿਸ ਵਾਲਿਆਂ ਕੋਲੇ ਪਤਾ ਨਹੀਂ ਕਿਹੜੀ ਇਹਨਾਂ ਕੋਲੇ ਕਿਹੜਾ ਇਹਨਾਂ ਨੇ ਸੰਵਿਧਾਨ ਪੜ੍ਹ ਲਿਆ ਜੀ, ਦੋਸ਼ੀ ਆ। ਤੇ ਦੂਸਰੀ ਗੱਲ, ਜੋ ਪੰਜਾਬ ਦੇ ਵਿੱਚ ਹਾਲਾਤ ਨੇ ਅੱਜ, ਜੋ ਕਰਨਲ ਦੇ ਨਾਲ ਹੋ ਰਿਹਾ ਅੱਜ, ਉਹਨਾਂ ਦੀ ਪਤਨੀ ਦਾ ਜਿਹੜਾ ਬਿਆਨ ਆ ਰਿਹਾ ਹੈਗਾ ਕਿ ਪੁਲਿਸ ਮੁਲਾਜ਼ਮ ਉਹਨਾਂ ਦੀਆਂ ਫੋਨ ਕਰਕੇ ਮਾਫੀਆ ਮੰਗ ਰਹੇ ਆ, ਤੇ ਨਾਨਕ ਸਿੰਘ ਐਸਐਸਪੀ ਆ ਜਿਹੜਾ ਉਹ ਵਿਚੋਲਾ ਬਣਿਆ ਹੋਇਆ ਹੈਗਾ, ਕਹਿੰਦਾ ਕਿ ਮੇਰੀ ਜਿਹੜੇ ਇਹਨਾਂ ਦੇ ਨਾਲ ਸਮਝੌਤਾ ਕਰਾ ਦਿਓ। ਪੁਲਿਸ ਵਾਲੇ ਕਹਿੰਦੇ ਆ ਪਹਿਲਾਂ ਲੋਕਾਂ ਦੇ ਤੁਸੀਂ ਗੋਲੀਆਂ ਮਾਰੋ, ਬਾਹਾਂ ਗੋਡੇ ਭੰਨ ਦਿਓ, ਤੁਸੀਂ ਡੰਗਰਾਂ ਵਾਂਗੂ ਕੁਸੋ ਕੁੱਟੋ, ਪਸ਼ੂਆਂ ਵਾਂਗੂ ਕੁੱਟੋ। ਉਹ ਹੁਣ ਤਾਂ ਉਹ ਜ਼ਮਾਨਾ ਵੀ ਨਹੀਂ ਕਿ ਲੋਕ ਹੁਣ ਤਾਂ ਜਿਹੜਾ ਕੁੱਤੇ ਦੇ ਸੋਟੀ ਮਾਰਨ ਤੋਂ ਵੀ ਕਿਰਕ ਮੰਨਦੇ ਆ ਕਿ ਅਗਲਾ ਕਹਿੰਦਾ ਯਾਰ ਇਹ ਵੀ ਜਾਨਵਰ ਆ, ਇਹਦੇ ਵਿੱਚ ਵੀ ਜਾਨ ਆ, ਅਸੀਂ ਕਿਉਂ ਮਾਰੀਏ? ਉਹ ਤੁਸੀਂ ਬੰਦਿਆਂ ਨੂੰ ਇਸ ਤਰ੍ਹਾਂ ਕੁੱਟਦੇ ਹੋ ਸਰੇਆਮ, ਤੇ ਜਿਹੜਾ ਤੁਸੀਂ ਸੀਆਈ ਸਟਾਫ ਦੇ ਵਿੱਚ ਲਿਜਾ ਲਿਜਾ ਕੁੱਟਦੇ ਹੋ, ਉਹਦਾ ਹਾਲਾਤ ਤਾਂ ਫਿਰ ਇਹ ਤੋਂ ਬਿਹਤਰ, ਇਹ ਤੋਂ ਤਿੱਗਣੇ ਚੌਗਣੇ ਹੋਣੇ ਨੇ। ਤੁਸੀਂ ਜਲਾਦ ਹੋ ਫਿਰ ਇਹਦਾ ਸਿੱਧਾ ਜਿਹੜੇ ਲਫ਼ਜ਼ਾਂ ਦੇ ਵਿੱਚ ਕਹਿ ਦਈਏ।
ਤੇ ਦੂਸਰੇ ਪਾਸੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਆ, ਠੀਕ ਹੈ ਕਿ ਸਰਕਾਰ ਜੋ ਕੁਝ ਕਰ ਰਹੀ ਹੈ ਉਹ ਸਾਰਾ ਪਤਾ ਹੈਗਾ, ਇਹਦੇ ਵਿੱਚ ਕੋਈ ਲੁਕੀ ਛਿਪੀ ਚੀਜ਼ ਨਹੀਂ। ਜੋ ਧੱਕਾ ਸਰਕਾਰ ਕੇਂਦਰ ਸਰਕਾਰ ਕਰ ਰਹੀ ਆ, ਇੱਧਰ ਇੱਥੇ ਪੰਜਾਬ ਦੀ ਸਰਕਾਰ ਕਰ ਰਹੀ ਆ। ਉਹਨਾਂ ਦੇ ਐਨ ਐਸ ਏ ਲਾ ਦਿੱਤਾ ਦੋ ਸਾਲ ਦਾ। ਅੱਜ ਚਾਰ ਜਣੇ ਉੱਥੇ, ਸੱਤ ਜਣੇ ਦੇ ਐਨ ਐਸ ਏ ਟੁੱਟੀ ਆ। ਪ੍ਰਧਾਨ ਮੰਤਰੀ ਬਾਜੇ ਕੇ ਜਿਹੜਾ ਗਾ ਭਗਵੰਤ ਸਿੰਘ ਆ, ਉਹਦਾ ਰਿਮਾਂਡ ਲੈ ਲਿਆ ਤੇ ਚਾਰ ਜਣੇ ਦਾ ਰਿਮਾਂਡ ਲੈਤਾ ਗਾ। ਪਹਿਲਾਂ ਉਹਨਾਂ ਦੇ ਇਕੱਲੇ ਦਾ ਰਿਮਾਂਡ ਲੈਤਾ ਸੀ, ਅੱਜ ਚਾਰ ਜਾਣੇ ਪੁਲਿਸ ਨੇ ਹੋਰ ਹਵਾਲੇ ਕਰ ਦਿੱਤੇ ਰਿਮਾਂਡ ਦੇ। ਤੋੜ ਦੇ ਗੋਡੇ, ਮਾਰ ਦਿਓ ਗੋਲੀਆਂ, ਹੋਰ ਕੀ ਆ। ਸਾਨੂੰ ਇਹੀ ਆਸ ਆ ਤੁਹਾਡੇ ਤੇ, ਪੁਲਿਸ ਤੇ, ਪ੍ਰਸ਼ਾਸਨ ਤੇ ਕਿ ਤੁਹਾਨੂੰ ਤੁਹਾਡੀਆਂ ਡੋਰਾਂ ਨੇ ਜਿਹੜੀਆਂ ਉਹ ਖੋਲ ਦਿੱਤੀਆਂ। ਜੇ ਜਿਹੜਾ ਇਹ ਹਾਲਾਤ ਸੀ ਕਦੇ ਉੱਨੀ ਨੱਬੇ ਬਾਨਵੇਂ ਦਹਾਕੇ ਵਾਲੇ, ਇਹ ਡੋਰਾਂ ਬੇਅੰਤੇ ਨੇ ਵੀ ਖੋਲੀਆਂ ਸੀ, ਉਹਨੇ ਵੀ ਸਿੱਖਾਂ ਦਾ ਘਾਣ ਕੀਤਾ ਸੀ। ਭਗਵੰਤ ਮਾਨਾ, ਤੈਨੂੰ ਸਿੱਖ ਕੌਮ ਨੇ ਵੋਟ ਪਾਈ ਆ, ਹਰ ਸਿੱਖ ਨੇ ਵੋਟ ਪਾਈ ਆ। ਦੱਸੋ ਕਿਹੜਾ ਸਿੱਖ ਬਚਿਆਗਾ ਕਿ ਭਗਵੰਤ ਮਾਨ ਨੂੰ ਵੋਟ ਨਹੀਂ ਪਾਈ? ਕਿ ਸਿੱਖ ਤੂੰ ਸਿੱਖ ਹੋ ਕੇ ਸਿੱਖਾਂ ਉੱਤੇ ਜ਼ੁਲਮ ਕਰਨ ਲੱਗੇ, ਬਹੁਤ ਮਾੜੀ ਗੱਲ ਆ। ਠੀਕ ਹੈ ਕਿ ਤੂੰ ਮੁੱਖ ਮੰਤਰੀ ਆ ਭਾਈ, ਤੂੰ ਜਿਹੜਾ ਜਿੰਨੇ ਲੋਕ ਨੇ ਉਹਨਾਂ ਦੀ ਸੁਰੱਖਿਆ ਤਾਂ ਰੱਖ, ਪਰ ਜਿਹੜਾ ਜ਼ੁਲਮ ਆ ਅੰਨਾ ਉਹ ਸਿੱਖਾਂ ਉੱਤੇ ਕਿਉਂ, ਦੂਜੀਆਂ ਕੌਮਾਂ ਉੱਤੇ ਕਿਉਂ ਨਹੀਂ? ਦੂਜੇ ਲੋਕ ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਨੰਗਾ ਨਾਚ ਨੱਚੀ ਜਾਣ ਤੇ ਉਹ ਅੱਗਾ ਵੀ ਲਾਈ ਜਾਣ, ਉਹ ਸਾੜ ਫੂਕ ਵੀ ਕਰ ਦੇਣ, ਉਹ ਪੁਲਿਸ ਤੇ ਹਮਲਾ ਵੀ ਕਰ ਦੇਣ, ਤੇ ਤੁਹਾਡਾ ਕੋਈ ਰਿਐਕਸ਼ਨ ਨਹੀਂ, ਨਾ ਤੁਹਾਡਾ ਕੋਈ ਐਕਸ਼ਨ ਆ, ਨਾ ਕੋਈ ਰਿਐਕਸ਼ਨ ਆ। ਤੇ ਸਿੱਖ ਜੇ ਕੋਈ ਉਹੀ ਗੱਲ ਖਾਲਸਾ ਦਾ ਨਾਅਰੇ ਲਾ ਦੇਵੇ ਤਾਂ ਝੱਟ ਤੁਸੀਂ ਉਹਦੇ ਤੇ ਫੜ ਲੈਂਦੇ ਹੋ, ਉਹਨੂੰ ਕਾਬੂ ਕਰ ਲੈਂਦੇ ਹੋ ਤੇ ਅੱਤਵਾਦੀ ਹੋ ਗਿਆ ਜੀ, ਇਹ ਦੇਸ਼ ਦਾ ਗੱਦਾਰ ਹੋ ਗਿਆ ਜੀ, ਫਲਾਨਾ ਹੋ ਗਿਆ। ਇਸ ਕਰਕੇ ਜਿਹੜਾ ਸਿੱਖਾਂ ਦੇ ਨਾਲ ਅੱਜ ਪੰਜਾਬ ਦੇ ਵਿੱਚ ਜ਼ੁਲਮ ਹੋ ਰਿਹਾ ਗਾ, ਬਹੁਤ ਹੀ ਮੰਦਭਾਗਾ ਕਾਰਾ ਗਾ। ਅੱਜ ਇਹ ਗੱਲਾਂ ਦੁੱਖ ਦੇ ਨਾਲ ਕਹਿਣੀਆਂ ਪੈ ਰਹੀਆਂ ਨੇ ਕਿ ਸਿੱਖ ਪੰਜਾਬ ਦੇ ਵਿੱਚ ਮਹਿਸੂਸ ਨਹੀਂ ਤੇ ਬਾਹਰਲੇ ਸਟੇਟਾਂ ਦੇ ਵਿੱਚ ਕਿਵੇਂ ਹੋਊਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਗਲੀ ਵੀਡੀਓ ਤੁਹਾਡੇ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਵਿੱਚ ਕੁਝ ਕਹਿਣ ਨੂੰ ਬਹੁਤ ਕੁਝ ਆ ਕੇ ਵੀਡੀਓ ਲੰਬੀ ਹੁੰਦੀ ਹੈ, ਫਿਰ ਦੇਖਣ ਦੇ ਵਿੱਚ ਤੁਹਾਨੂੰ ਦਿੱਕਤ ਆਉਂਦੀ ਆ। ਇਸ ਕਰਕੇ ਆਪਣੇ ਕਮੈਂਟ ਵੀ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।